ਸਾਡੀ ਪਾਰਟੀ ਸਮਝਦੀ ਹੈ ਕਿ ਬੀਬੀਆਂ ਨੂੰ ਆਜ਼ਾਦ ਹੋਣਾ ਅੱਜ ਦੇ ਦਿਨ ਦੇ ਵਿੱਚ ਬਹੁਤ ਜ਼ਰੂਰੀ ਹੈ। ਜਿੱਥੇ ਵੀ ਹੋਇਆ ਗਊਸ਼ਾਲਾ ਹੈਗੀ ਹੈ, ਉੱਥੇ ਆਪਣੇ ਪੈਸੇ ਐਮਪੀ ਲੈਡ ਫੰਡ ਦੇ ਵਿੱਚੋਂ ਦਿੱਤੇ ਹੈ। ਸਰਕਾਰ ਵੱਲੋਂ ਇਹਨਾਂ ਨੂੰ ਕੋਈ ਇਮਦਾਦ ਨਹੀਂ ਆਉਂਦੀ। ਅਸੀਂ ਸਿਲਾਈ ਸੈਂਟਰ ਪਿੰਡਾਂ ਪਿੰਡਾਂ ਦੇ ਵਿੱਚ ਖੋਲ੍ਹ ਦਿੱਤੇ ਹੈ। ਸਾਡੀ ਪਾਰਟੀ ਦਾ ਕਿ ਬੀਬੀਆਂ ਨੂੰ ਆਪਣੇ ਪੈਰਾਂ ਦੇ ਉੱਤੇ ਖੜਾ ਹੋਣਾ ਜ਼ਰੂਰੀ ਹੈ। ਮੋਦੀ ਨੇ ਕਿਹਾ ਕਿ ਘਰ ਘਰ ਨੌਕਰੀ ਹੋਊਗੀ, ਪਰ ਤੁਹਾਨੂੰ ਪਤਾ ਹੈ ਕਿਸੇ ਘਰ ਦੇ ਵਿੱਚ ਨੌਕਰੀ ਅਜੇ ਤੱਕ ਨਹੀਂ ਆਈ। ਆਪ ਜੀ ਦੇ ਪਿੰਡ ਦੀ ਬਹੁਤ ਤਾਰੀਫ ਹੈ। ਇਸ ਪਿੰਡ ਨੇ ਮਿਹਨਤ ਕਰਕੇ ਗਊਸ਼ਾਲਾ ਵੀ ਖੋਲ੍ਹੀ ਹੈ। ਹੁਣ ਤੁਹਾਨੂੰ ਪਤਾ ਹੈ ਕਿ ਗਊ ਇੱਕ ਹਿੰਦੂ ਧਰਮ ਦੇ ਵਿੱਚ ਬਹੁਤ ਮਹੱਤਤਾ ਰੱਖਦੀ ਹੈ, ਪਰ ਉਹਦੀ ਸਾਂਭ ਸੰਭਾਲ ਬਿਲਕੁਲ BJP ਤੇ RSS ਇਹ ਕਰ ਨਹੀਂ ਰਹੇ। ਅਸੀਂ ਜਿਹੜੇ ਜਿਹੜੇ ਬਾਜ਼ਾਰਾਂ 'ਚ ਜਾਂਦੇ ਹਾਂ, ਉੱਥੇ ਅਸੀਂ ਦੇਖਦੇ ਹਾਂ ਕਿ ਗਊਆਂ ਪਲਾਸਟਿਕ ਦੇ ਲਿਫਾਫੇ ਖਾ ਕੇ ਆਪਣਾ ਢਿੱਡ ਭਰਦੀਆਂ। ਇਸ ਪਿੰਡ ਦੇ ਵਿੱਚ ਵੀ ਗਊਸ਼ਾਲਾ ਪਿੰਡ ਵਾਲਿਆਂ ਨੇ ਬਹੁਤ ਸੋਹਣੀ ਬਣਾਈ ਹੈ, ਪਰ ਪਿੱਛੋਂ ਸਰਕਾਰ ਵੱਲੋਂ ਇਹਨਾਂ ਨੂੰ ਕੋਈ ਇਮਦਾਦ ਨਹੀਂ ਆਉਂਦੀ। ਇਹਨਾਂ ਦੇ ਬਿੱਲ ਗਊਸ਼ਾਲਾ ਦੇ ਏਡੇ ਵੱਡੇ ਆਏ ਹੈ, ਜਿਹੜੇ ਕਿ ਇਹ ਉਹ ਬਿੱਲ ਦੇ ਨਹੀਂ ਸਕਦੇ ਹੈਗੇ। ਇਸ ਕਰਕੇ ਅਸੀਂ ਸਾਰੇ ਪਾਸੇ ਜਿੱਥੇ ਵੀ ਹੋਇਆ ਗਊਸ਼ਾਲਾ ਹੈਗੀ ਹੈ, ਉੱਥੇ ਆਪਣੇ ਪੈਸੇ ਐਮਪੀ ਲੈਡ ਫੰਡ ਦੇ ਵਿੱਚੋਂ ਦਿੱਤੇ ਹੈ, ਪਰ ਇਸ ਪਿੰਡ ਨੇ ਸਾਨੂੰ ਦੱਸਿਆ ਨਹੀਂ, ਨਹੀਂ ਤਾਂ ਇਸ ਪਿੰਡ ਨੂੰ ਵੀ ਅਸੀਂ ਆਪਣੀ ਫੰਡ ਦਿੰਦੇ। ਅਗਲੀ ਵਾਰੀ ਜੇ ਮੌਕਾ ਮਿਲਿਆ ਤਾਂ ਜ਼ਰੂਰ ਦਵਾਂਗੇ। ਦੂਸਰੀ ਚੀਜ਼ ਸਾਡੀ ਪਾਰਟੀ ਨੇ ਕੀਤੀ ਹੈਗੀ ਹੈ ਕਿ ਅਸੀਂ ਸਿਲਾਈ ਸੈਂਟਰ ਪਿੰਡਾਂ ਪਿੰਡਾਂ ਦੇ ਵਿੱਚ ਖੋਲ੍ਹ ਦਿੱਤੇ ਹੈ। ਆ ਮੇਰੇ ਖੱਬੇ ਪਾਸੇ ਬੀਬੀ ਮੰਨਤ ਕੌਰ ਜੀ ਹੈ, ਜਿਹੜੇ ਸਾਰੇ ਇਲਾਕੇ ਨੂੰ ਸਾਂਭਦੇ ਹੈ। ਸੱਜੇ ਪਾਸੇ ਬੀਬੀ ਹਰਪ੍ਰੀਤ ਕੌਰ ਹੈ, ਜਿਹੜੇ ਇਸ ਪਿੰਡ ਦੀਆਂ ਬੀਬੀਆਂ ਨੂੰ ਸਿਖਲਾਈ ਦਿੰਦੇ ਹੈ। ਸਾਡੀ ਪਾਰਟੀ ਸਮਝਦੀ ਹੈ ਕਿ ਬੀਬੀਆਂ ਨੂੰ ਆਜ਼ਾਦ ਹੋਣਾ ਅੱਜ ਦੇ ਦਿਨ ਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂ ਕਰਕੇ ਬਾਹਰ ਤੋਂ ਆਏ ਰਿਸ਼ਤੇ ਸਾਡੀ ਬੀਬੀਆਂ ਨੂੰ ਵਿਆਹ ਕੇ ਬਾਹਰ ਲਿਜਾਣ ਦਾ ਲਾਲਚ ਦਿੰਦੇ ਹੈ, ਪਰ ਇੱਕ ਵਾਰੀ ਵਿਆਹ ਹੋ ਜਾਂਦਾ ਹੈ, ਫਿਰ ਬੀਬੀਆਂ ਨੂੰ ਇੱਥੇ ਹੀ ਛੱਡ ਜਾਂਦੇ ਹੈ। ਤਾਂ ਮੇਰਾ ਮਤਲਬ ਹੈ ਸਾਡੀ ਪਾਰਟੀ ਦਾ ਕਿ ਬੀਬੀਆਂ ਨੂੰ ਆਪਣੇ ਪੈਰਾਂ ਦੇ ਉੱਤੇ ਖੜਾ ਹੋਣਾ ਜ਼ਰੂਰੀ ਹੈ। ਜਿੰਨੀਆਂ ਵੀ ਸਰਕਾਰਾਂ ਆਈਆਂ, ਮੋਦੀ ਨੇ ਕਿਹਾ ਕਿ ਘਰ ਘਰ ਨੌਕਰੀ ਹੋਊਗੀ, ਪਰ ਤੁਹਾਨੂੰ ਪਤਾ ਹੈ ਕਿਸੇ ਘਰ ਦੇ ਵਿੱਚ ਨੌਕਰੀ ਅਜੇ ਤੱਕ ਨਹੀਂ ਆਈ। ਇਹ ਸਾਰੇ ਵਾਅਦੇ ਝੂਠੇ ਕਰਕੇ ਵੋਟਾਂ ਬਟੋਰਨ ਦੇ ਲਈ ਆਉਂਦੇ ਹੈ ਤੇ ਤੁਹਾਡੇ ਭੋਲੇ ਲੋਕਾਂ ਦੀਆਂ ਵੋਟਾਂ ਲੈ ਜਾਂਦੇ ਹੈ। ਇੰਦਰਾ ਗਾਂਧੀ ਨੇ ਨਾਅਰਾ ਦਿੱਤਾ ਸੀ, ਰੋਟੀ ਕਪੜਾ ਮਕਾਨ। ਤੁਸੀਂ ਦੱਸੋ ਜੇ ਗਰੀਬਾਂ ਦੇ ਕੋਲੇ ਕਾਂਗਰਸ ਪਾਰਟੀ ਨੇ ਅੱਜ ਤੱਕ ਵੀ ਕੋਈ ਇਹੋ ਜਿਹਾ ਕੰਮ ਕੀਤਾ ਹੋਵੇ? ਤੇ ਆਮ ਪਾਰਟੀ ਨੇ ਤੁਹਾਨੂੰ ਵਾਅਦੇ ਕੀਤੇ ਸੀਗੇ ਕਿ ਚੜ੍ਹਦੇ ਦੇ ਮਹੀਨੇ ਹਰੇਕ ਬੀਬੀ ਦੇ ਬੈਂਕ ਦੇ ਅਕਾਊਂਟ ਦੇ ਵਿੱਚ 1000 ਰੁਪਈਆ ਆਊਗਾ। ਕੋਈ 1000 ਰੁਪਈਆ ਨਹੀਂ ਆਉਂਦਾ। ਇਹ ਸਾਰੇ ਝੂਠੇ ਹੈਗੇ ਆ, ਪਰ ਅਸੀਂ ਬਿਲਕੁਲ ਕੰਮ ਕਰ ਰਹੇ ਹਾਂ। ਸਾਡੇ ਕੋਲੇ ਗਵਰਨਮੈਂਟ ਨਹੀਂ ਹੈ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਿਲਾਈ ਸੈਂਟਰ ਖੋਲ੍ਹ ਦਈਏ ਬੀਬੀਆਂ ਦੇ, ਕਿ ਜਿਹੜਾ ਸਿਲਾਈ ਸਿੱਖ ਕੇ ਫਿਰ ਇਹ ਬੀਬੀਆਂ ਆਪਣੇ ਪੈਰਾਂ ਤੇ ਖੜੀਆਂ ਹੋ ਜਾਣ, ਕਿਸੇ ਦੇ ਉੱਤੇ ਨਿਰਭਰ ਨਾ ਹੋਣ। ਬੇਸ਼ੱਕ ਇਹਨਾਂ ਦਾ ਵਿਆਹ ਵੀ ਹੋ ਜੇ ਤਾਂ ਵੀ ਇਹ ਆਜ਼ਾਦ ਹੋਣ ਤੇ ਆਪਣੇ ਕੰਮ ਦੇ ਵਿੱਚ ਭਰਪੂਰ ਹੋਣ ਤੇ ਕਿਸੇ ਦੇ ਮੂੰਹ ਵੱਲ ਨਾ ਦੇਖਿਆ ਜਾਵੇ। ਜਿੱਥੇ ਮੈਂ ਗੱਲ ਕਰਦਾ ਕਿ ਬਾਹਰ ਤੋਂ ਅੱਜ ਲੋਕੀ ਆਉਂਦੇ ਐ ਸਾਡੀਆਂ ਬੀਬੀਆਂ ਵਿਆਹੁਣ ਦੇ ਲਈ, ਇਸੇ ਤਰ੍ਹਾਂ ਦੇਸ਼ ਦਾ ਪ੍ਰਾਈਮ ਮਿਨਿਸਟਰ ਹੈ ਸ਼੍ਰੀ ਨਰਿੰਦਰ ਮੋਦੀ, ਉਹ ਵਿਆਹਿਆ ਗਿਆ, ਗ੍ਰਸਤ ਹੈ, ਪਰ ਉਸ ਨੇ ਆਪਣੇ ਘਰ ਵਾਲਿਆਂ ਨੂੰ ਕਦੇ ਵੀ ਆਪਣੇ ਘਰ ਦੇ ਵਿੱਚ ਨਹੀਂ ਰੱਖਿਆ ਹੈਗਾ। ਜਿਹੜਾ ਕਿ ਲੋਕ ਕਹਿੰਦੇ ਹੈ ਕਿ ਬੀਬੀਆਂ ਨੂੰ ਅਸੈਂਬਲੀ ਦੇ ਵਿੱਚ ਸੀਟਾਂ ਦਿਓ, ਬੀਬੀਆਂ ਨੂੰ ਪਾਰਲੀਮੈਂਟ ਦੇ ਵਿੱਚ ਹੋਰ ਸੀਟਾਂ ਦਿਓ, ਪਰ ਉਹਨਾਂ ਬੰਦਿਆਂ ਨੂੰ ਮੈਂ ਪੁੱਛਦਾ ਕਿ ਜਿਹੜੇ ਤੁਸੀਂ ਕਹਿੰਦੇ ਹੋ ਸੀਟਾਂ ਦਿਓ, ਕਦੇ ਤੁਸੀਂ ਆਪਣੀ ਮੰਜੀ ਥੱਲੇ ਝਾਤੀ ਮਾਰੀ ਹੈ ਕਿ ਤੁਹਾਡੇ ਦੇਸ਼ ਦਾ ਪ੍ਰਾਈਮ ਮਿਨਿਸਟਰ ਆਪਣੀ ਵਿਆਹੀ ਹੋਈ ਬੀਬੀ ਨੂੰ ਆਪਣੇ ਘਰ 'ਚ ਨਹੀਂ ਰੱਖਿਆ, ਉਹਨੂੰ ਛੱਡ ਕੇ ਤੇ ਇਕੱਲਾ ਫਿਰਦਾ ਦਿੱਲੀ ਦੇ ਵਿੱਚ ਤੇ ਬਾਹਰ ਦੇ ਦੌਰਿਆਂ ਦੇ ਵਿੱਚ। ਸੋ ਸਾਡੀ ਪਾਰਟੀ ਨੂੰ ਬੀਬੀਆਂ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਹੈ। ਟਾਈਮ ਆਇਆ, ਮੌਕਾ ਆਇਆ ਤਾਂ ਇਸ ਨੂੰ ਹੋਰ ਵਧਾਇਆ ਜਾਵੇਗਾ। ਅਸੀਂ ਕੋਈ ਵਾਅਦੇ ਨਹੀਂ ਕਰਦੇ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਤੇ ਜੇ ਤੁਸੀਂ ਵੋਟਾਂ ਪਾਓਗੇ, ਸਾਡੀ ਪਾਰਟੀ ਪਾਰਲੀਮੈਂਟ ਦੇ ਵਿੱਚ ਪਹੁੰਚੂਗੀ। ਐਤਕੀ ਸਾਰੀਆਂ 13 ਸੀਟਾਂ ਜਿਹੜੀਆਂ ਪੰਜਾਬ ਦੇ ਵਿੱਚ ਹੈਗੀਆਂ ਮੈਂਬਰ ਪਾਰਲੀਮੈਂਟ ਦੀਆਂ, ਆਪਾਂ ਨੇ ਉਹਨਾਂ ਦੇ ਉੱਤੇ ਨੁਮਾਇੰਦੇ ਖੜੇ ਕੀਤੇ ਆ।
ਤੇ ਇੱਕ ਨੁਮਾਇੰਦਾ ਅਸੀਂ ਚੰਡੀਗੜ੍ਹ 'ਚ ਵੀ ਖੜਾ ਕਰਤਾ ਤੇ ਦੋ ਹਰਿਆਣੇ ਦੇ ਵਿੱਚ, ਜਿਹੜੇ ਪੰਜਾਬੀ ਬੋਲਦੇ ਇਲਾਕੇ ਆ, ਕਰਨਾਲ ਤੇ ਕੁਰੂਕਸ਼ੇਤਰ, ਉੱਥੇ ਵੀ ਆਪਣੀ ਪਾਰਟੀ ਦੇ ਕੈਂਡੀਡੇਟ ਖੜੇ ਆ। ਜੇ ਅਸੀਂ ਵੱਡੀ ਤਾਦਾਦ ਦੇ ਵਿੱਚ ਤੁਹਾਡੀ ਕਿਰਪਾ ਦੇ ਨਾਲ ਦਿੱਲੀ ਪਹੁੰਚਦੇ ਹਾਂ, ਤਾਂ ਫਿਰ ਪਾਰਲੀਮੈਂਟ ਦੇ ਵਿੱਚ ਇਹ ਜਿਹੜੇ ਝੂਠੇ ਵਾਅਦੇ ਕਰਕੇ ਪਾਰਲੀਮੈਂਟ ਦੇ ਵਿੱਚ ਪਹੁੰਚ ਜਾਂਦੇ ਆ, ਇਹਨਾਂ ਨੂੰ ਅੱਖ ਦੇ ਨਾਲ ਅੱਖ ਪਾ ਕੇ ਪੁੱਛਾਂਗੇ ਕਿ ਜਿਹੜੇ ਤੁਹਾਡੇ ਵਾਅਦੇ ਕੀਤੇ ਆ, ਤੁਸੀਂ ਪੂਰੇ ਕਿਉਂ ਨਹੀਂ ਕੀਤੇ? ਤੁਹਾਡੀਆਂ ਧੌਣਾਂ ਅਸੀਂ ਆਪਣੇ ਗੋਡਿਆਂ ਹੇਠ ਕਿਉਂ ਨਾ ਨੱਪੀਏ? ਇਹ ਬਿਲਕੁਲ ਅਸੀਂ ਕਹਿਣ ਵਾਲੇ ਹੈਗੇ ਆ, ਡਰਦੇ ਨਹੀਂ ਹੈ। ਤੇ ਯਕੀਨ ਕਰਿਓ ਕਿ ਇਹਨਾਂ ਨੂੰ ਬਿਲਕੁਲ ਅਸੀਂ ਸਫੇਦ ਨੰਗਾ ਕਰ ਦੇਣਾ, ਜਿਹੜਾ ਇਹੋ ਜਿਹੇ ਗੱਪਾਂ ਮਾਰ ਕੇ, ਲੋਕਾਂ ਨੂੰ ਝੁਠਾ ਕੇ, ਵੋਟ ਬਟੋਰ ਕੇ ਫਿਰ ਇਹ ਸਰਕਾਰਾਂ ਬਣਾ ਲੈਂਦੇ ਆ ਤੇ ਬਾਕੀ ਆਪਣੇ ਵਾਅਦੇ ਪੂਰੇ ਨਹੀਂ ਕਰਦੇ। ਸੋ ਮੈਂ ਆਸ ਕਰਦਾ ਫਤਿਹ ਦੀ। ਤੇ ਤੁਹਾਡਾ ਸਿਲਾਈ ਸੈਂਟਰ ਇੱਥੇ ਹੈਗਾ, ਬੀਬੀ ਮੰਨਤ ਤੇ ਬੀਬੀ ਹਰਪ੍ਰੀਤ ਨੇ ਹੋਰ ਵੀ ਕਿਤੇ ਸਾਰੇ ਕੀਤੇ ਹੋਏ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਬੀਬੀਆਂ ਨੂੰ ਉੱਤੇ ਚੱਕੀਏ। ਇਹਨਾਂ ਸ਼ਬਦਾਂ ਦੇ ਨਾਲ ਆਸ ਰੱਖਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ।